हां जी सज्जन मित्र दोस्तों हट बीती दी जेडी कहानी कल ਛੱਡੀ ਸੀ ਉਸ ਤੋਂ ਅੱਗੇ ਮੈਂ ਸਟਾਰਟ ਕਰਨ ਲੱਗਿਆ ਅਸੀਂ ਜਦੋਂ ਰਾਜਸਥਾਨ ਦੇ ਵਿੱਚ ਭਾਈ ਉਹ ਲੱਕੜਾਂ ਕੱਢ ਕੇ ਤੇ ਬਾਣ ਨੂੰ ਸਾਫ਼ ਕਰਨ ਲੱਗੇ ਜਿੰਨੀਆਂ ਕ ਨਿਕਲਦੀਆਂ ਉਹਨੀਆਂ ਇਕੱਲੇ ਆ ਕੇ ਵੇਚ ਵੀ ਜਾਂਦੇ ਸਾਂ ਤੇ ਉਹ ਸਾਫ਼ ਕਰਦੇ ਕਰਦੇ ਸਾਡਾ ਜਿਹੜਾ ਪਾਣੀ ਵਾਲਾ ਤੌੜਾ ਸੀ ਨਾ ਕੋ ਇੱਕ ਸੀ ਮਲੇ ਦੇ ਜਾਣੇ 베ਰੀ ਵਾਲਾ ਮੜਾ ਜਾ ਹੁੰਦਾ ਵੱਡਾ ਸਾਰਾ ਉਹਦੀ ਛਾਂ ਦੇ ਵਿੱਚ ਰੱਖਿਆ ਹੋਇਆ ਸੀ ਤੇ ਰੱਖਿਆ ਜਿੱਥੇ ਤੇ ਉੱਥੇ ਦਾ ਕੁਝ ਆਂਡੇ ਦਿਖਾਈ ਦਿੱਤੇ ਸਾਨੂੰ ਆਂਡੇ ਦਿਖਾਈ ਦਿੱਤੇ ਤੇ ਅਸੀਂ ਸਾਡੇ ਦਾਦੇ ਨੂੰ ਆਵਾਜ਼ ਮਾਰੀ ਕਿ ਦਾਦਾ ਵੇਖੀ ਆਂਡੇ ਕਾਹਦੇ ਨਜ਼ਾਰ ਕੀ ਹੈ ਆਂਡੇ ਹੋਣਗੇ ਘੱਟੋ ਘੱਟ 100 ਦੇ ਨੇੜੇ ਇੰਨੇ ਆਂਡੇ ਇਹ ਕਿਹੜਾ ਪੰਛੀ ਆ ਕੇ ਦੇਗਾ ਥੱਲੇ ਕਿਉਂਕਿ ਖਿਆਲਤਾ ਇਹ ਹੁੰਦਾ ਹੈ ਵੀ ਜਿਹੜੇ ਉੱਡਣ ਵਾਲੇ ਪੰਛੀ ਐ ਇਹ ਆਲਣੇ ਵਗੈਰਾ ਤਹਾ ਬਣਾਉਂਦੇ ਐ ਤੇ ਇਹੀ ਅੰਡੇ ਦਿੰਦੇ ਐ ਹੋਰ ਕਿਹੜਾ ਜੀਵ ਐ ਜਿਹੜਾ ਧਰਤੀ ਤੇ ਰਹਿੰਦਾ ਐ ਤੇ ਦਿੰਦਾ ਹੋਵੇ ਅੰਡੇ ਹੋਵੇ ਸਾਡੇ ਮਨ ਦੇ ਵਿੱਚ ਇਹ ਖਿਆਲ ਸੀ ਸਾਨੂੰ ਇਹ ਸਮਝ ਨਹੀਂ ਆ ਰਹੀ ਸੀ ਤਾਂ ਜਦੋਂ ਸਾਡੇ ਦਾਦਾ ਜੀ ਸਾਡੇ ਕੋਲੇ ਆਏ ਉਹ ਵੇਖਣਸਾਰ ਉਹ ਕਹਿੰਦੇ ਇਹ ਤਾਂ ਅੰਡੇ ਸਪਣੀ ਦੇ ਆ ਅਸੀਂ ਆਖਿਆ ਫੇਰ ਇੱਥੇ ਤਾਂ ਬਹਿ ਕੇ ਹੁਣ ਪਾਣੀ ਵੀ ਪੀਣਾ ਹੈ ਹੈ ਤੇ ਕੰਮ ਤਾਂ ਹੋ ਜੂ ਟੇਡਾ ਤੇ ਇਹਨੂੰ ਫਿਰ ਆਪਾਂ ਪੱਟਾਂਗੇ ਵੀ ਮੇਰਾ ਦਾਦਾ ਕਹਿੰਦਾ ਤੁਸੀਂ ਐਂ ਕਰੋ ਅੱਜ ਦਾ ਦਿਨਾਂ ਵਟੋ ਇਹਨੂੰ ਤੇ ਅੱਜ ਦਾ ਦਿਨੋਂ ਪਰੇ ਦੂਜੇ ਪਾਸੇ ਪੱਟ ਲਓ ਚਲੋ ਜੇ ਅਸੀਂ ਉਹਦੀ ਗੱਲ ਮੰਨ ਕੇ ਦੂਜੇ ਪਾਸੇ ਪਟਣਾ ਸ਼ੁਰੂ ਕੀਤਾ ਜਿਹੜਾ ਝਾੜ ਬੂਟ ਸੀ ਪਟ ਪੱਟੀ ਗਏ ਹੌਲੀ ਹੌਲੀ ਤੇ ਜਦੋਂ ਤੇ ਲੱਗੇ ਫੇਰ ਦਾਦਾ ਹੁਣ ਪਾਣੀ ਤਾਂ ਪੀਣਾ ਜੇ ਉੱਥੇ ਉਹ ਸੁਪਣੀ ਆ ਗਈ ਕਹਿੰਦਾ ਫਿਰ ਐਂ ਕਰੋ ਉਹ ਤੁਸੀਂ ਅੰਡੇ ਉਥੋਂ ਚੱਕ ਕੇ ਕਿਸੇ ਹੋਰ ਮਲੇ ਦੇ ਥੱਲੇ ਰੱਖ ਦਿਓ ਜੇ ਆ ਗਈ ਤਾਂ ਆਪੇ ਆਪਣੀ ਭਾਲ ਲੂਗੀ ਉਧਰ ਵਗ ਜੂ ਅਸੀਂ ਭਾਈ ਇੱਕ ਪਰਨਾ ਲਿਆ ਪਰਨੇ ਦੇ ਵਿੱਚ ਉਹ ਅੰਡੇ ਪਾਏ ਸਾਰੇ ਇੱਕ ਇੱਕ ਕਰਕੇ ਚੱਕ ਕੇ ਪਰਨੇ ਦੇ ਵਿੱਚ ਅੰਡੇ ਪਾਏ ਓਵੇਂ ਜਿਵੇਂ ਇੱਕ ਘੁਰਨਾ ਬਣਾਇਆ ਜਦੋਂ ਉਹਦੀ ਘੁਰਨਾ ਬਣਾਇਆ ਜਿਵੇਂ ਪਹਿਲਾਂ ਉਸ ਆਪਣੀ ਦਾ ਬਣਾਇਆ ਹੋਇਆ ਸੀ ਉਹ ਸਾਵੀ ਸ਼ਕਲ ਦਿੱਤੀ ਉਸ ਨੂੰ ਤੇ ਉਹਦੇ ਵਿੱਚ ਅਸੀਂ ਆਂਡੇ ਰੱਖਦੇ ਆਂਡੇ ਰੱਖਦੇ ਆਪ ਉਸ ਮਲੇ ਦੇ ਥੱਲੇ ਆ ਕੇ ਪਾਣੀ ਪੀ ਗਏ ਜਦੋਂ ਅਸੀਂ ਪਾਣੀ ਪੀ ਕੇ ਉਸ ਤੋਂ ਉੱਤਰੇ ਤਵਾਰੇ ਫੇਰ ਆਪਦੇ ਕੰਮ ਤੇ ਜਾ ਲੱਗੇ ਤਾਂ ਕੁਦਰਤੀ ਕਿਦਰੇ ਸਪਨੇ ਆਈ ਭਾਈ ਤੇ ਸਪਨੇ ਨੇ ਕੀ ਵੇਖਿਆ ਵੀ ਆਂਡੇ ਤਾਂ ਇੱਥੇ ਹੈ ਨਹੀਂ ਖੌਰੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨੂੰ ਕਿਵੇਂ ਖਿਆਲ ਆਇਆ ਵੀ ਉਹ ਜਿਹੜੇ ਬੰਦੇ ਕੰਮ ਕਰਦੇ ਆਂਡੇ ਤਾਂ ਉਹਨਾਂ ਨੇ ਚੱਕੇ ਆ ਤਾਂ ਉਸ ਆਪਣੇ ਨੇ ਪੂਰਾ ਜਣੇ ਗੁੱਸਾ ਉਹਦੇ ਮਨ ਨੂੰ ਆਇਆ ਜੇ ਹੁਣ ਆਪਣੀ ੜਾਦ ਜਾਂ ਆਪਣਾ ਬੱਚਾ ਜਾਂ ਆਪਣਾ ਵੱੱਛਾ ਆਪਣਾ ਕੋਈ ਚੀਜ਼ ਦਾ ਨਖਾਨ ਹੋ ਜੇ ਉਹ ਨਾ ਆਪਾਂ ਨੂੰ ਮਿਲੇ ਤਾਂ ਆਪਾਂ ਨੂੰ ਵੀ ਗੁੱਸਾ ਤਾਂ ਚੜੇਗਾ ਹੀ ਇਹ ਕਿਨੇ ਚੱਕਿਆ ਜਿਹਨੇ ਚੱਕਿਆ ਮੈਂ ਛੱਡੂਗਾ ਨਹੀਂ ਉਹਨੂੰ ਸੌ ਗਾਲਾਂ ਵੀ ਕੱਢਦੇ ਆ ਇਸੇ ਤਰ੍ਹਾਂ ਹੋ ਸਕਦਾ ਉਹ ਸੁਪਨੀ ਨੂੰ ਵੀ ਬਹੁਤ ਜ਼ਿਆਦਾ ਗੁੱਸਾ ਹੋਵੇ ਤਾਂ ਉਸ ਗੁੱਸੇ ਦੇ ਵਿੱਚ ਉਹਨੇ ਆਪਦੀ ਪੂੰਛ ਲਵੇਟੀ ਜਿਹੜਾ ਤੌੜੇ ਦੇ ਉੱਤੇ ਚੱਪਣ ਤਰਿਆ ਸੀ ਧੱਕਣ ਵਾਸਤੇ ਉਹ ਤੋਂ ਚੱਪਣ ਦੇ ਡੋਣਨੇ ਦੇ ਦੁਆਲੇ ਸੁਪਨੀ ਨੇ ਪੂੰਛ ਭਰੇਟ ਕੇ ਚੱਪਣ ਨੂੰ ਪਰੇ ਮਾਰਿਆ ਪਰੇ ਮਾਰਿਆ ਤੇ ਆਪਣਾ ਜਿਹੜਾ ਮੂੰਹ ਸੀ ਆਪਣਾ ਜਿਹੜਾ ਫੰਡ ਸੀ ਪੂਰਾ ਉੱਚਾ ਚੱਕ ਕੇ ਤੇ ਫੁਕਾਰਾ ਉਹ ਪਾਣੀ ਦੇ ਵਿੱਚ ਛੱਡ ਦਿੱਤਾ ਯਾਨੀ ਕਹਿ ਲੋ ਵੀ ਜਿਹੜਾ ਜ਼ਹਿਰ ਸੀ ਉਸ ਸੁਪਣੀ ਦੇ ਅੰਦਰ ਭਰਿਆ ਵਿਆ ਉਹ ਸਾਡੇ ਪਾਣੀ ਦੇ ਵਿੱਚ ਪਾ ਦਿੱਤਾ ਇਹਦਾ ਸਾਡਾ ਦਾਦਾ ਸੀ ਉਹ ਦੂਰੋਂ ਵੇਖ ਰਿਹਾ ਸੀ ਅਸੀਂ ਤਾਂ ਆਪਣੇ ਕੰਮਾਂ 'ਚ ਲੱਗੇ ਸੀ ਉਹ ਬੈਠਾ ਦੇਖ ਰਿਹਾ ਫਕਾਰਾ ਮਾਰਿਆ ਤੇ ਉਹਦੇ ਵਿੱਚ ਜ਼ਹਿਰ ਪਾ ਦਿੱਤਾ ਜ਼ਹਿਰ ਪਾ ਕੇ ਸਪਣੀ ਤੁਰਨ ਲੱਗੀ ਥੋੜੀ ਜਿਹੀ ਵੜ ਜਾ ਕੇ ਸਪਣੀ ਪੁੱਠੀ ਮੁੜਾਈ ਜਦੋਂ ਸਪਣੀ ਪੁੱਠੀ ਮੁੜਾਈ ਤਾਂ ਉਸਨੇ ਫੇਰ ਆਪਣੀ ਪੂਛ ਦਾ ਬਲਾਵਾ ਉਹ ਤੋੜੇ ਦੇ ਚਾਰਫੇ ਦੇ ਗਲ ਨੂੰ ਪਾ ਲਿਆ ਤੇ ਅਜਨੀ ਤਾਕ ਦੇ ਨਾਲ ਉਹ ਜਿਹੜਾ ਘੜਾ ਸੀ ਟੇਡਾ ਕਰਤਾ ਟੇਡਾ ਕਰਕੇ ਜਿਹੜਾ ਵਿੱਚ ਪਾਣੀ ਸੀ ਸਾਰਾ ਡੋਹ ਦਿੱਤਾ ਤਾਂ ਮੇਰੇ ਦਾਦਾ ਜੀ ਨੇ ਸੋਚਿਆ ਸਾਡੇ ਕੋਲ ਆ ਆਹ ਕਹਿੰਦਾ ਆਉ ਤੁਹਾਨੂੰ ਦਿਖਾਵਾਂ ਇੱਕ ਕੰਮ ਅਸੀਂ ਕੀ ਆਉ ਤਾਂ ਸੀ ਕਹਿੰਦਾ ਅਸੀਂ ਕੰਮ ਛੱਡ ਕੇ ਉਹਦੇ ਕੋਲੇ ਆਏ ਜਦੋਂ ਵੇਖਿਆ ਤੌੜਾ ਮੁੱਦਾ ਪਿਆ ਕਹਿੰਦਾ ਇਹ ਉਹ ਸੁਬਣੀ ਦਾ ਕੰਮ ਹੈ ਜਿਹਦੇ ਆਪਾਂ ਇੱਥੋਂ ਆਂਡੇ ਚੱਕ ਕੇ ਉੱਥੇ ਰੱਖੇ ਸੀ ਮੈਂ ਕਹਿੰਦਾ ਉਹਨੂੰ ਦੇਖ ਰਿਆ ਸੀ ਇੱਥੇ ਆਈ ਮੈਂ ਆਖਿਆ ਵੀ ਇੱਥੇ ਆ ਕੇ ਆਪੇ ਮੜ ਜੂਗੇ ਹੈਂ ਆਂਡਿਆਂ ਵਾਲੀ ਐ ਗਾਂ ਬੱਚਿਆਂ ਵਾਲੀ ਹੋਊਗੀ ਵੀ ਮਾਰਨਾ ਨਹੀਂ ਐ ਮੈਂ ਕਹਿੰਦਾ ਵੇਖੀ ਗਿਆ ਪਰ ਇਹਨੇ ਫੇਰ ਕਹਿੰਦਾ ਦੂਰ ਗਈ ਇਹ ਉੱਥੋਂ ਫੇਰ ਮੁਠੀ ਮੁੜੀ ਆ ਗਈ ਕਹਿੰਦਾ ਉੱਥੇ ਜਿੱਥੇ ਆਪਾਂ ਅੰਡੇ ਰੱਖ ਕੇ ਆਏ ਆ ਉੱਥੋਂ ਮੁੜ ਕੇ ਆਈ ਆ ਕਹਿੰਦਾ ਇਹ ਮੈਂ ਫੇਰ ਵੀ ਵੇਖੀ ਗਿਆ ਫੇਰ ਇਹਨੇ ਕਹਿੰਦਾ ਇਹਨੂੰ ਲੱਗਤਾ ਇਹਨੂੰ ਤਾਲ ਦੇਆ ਵੀ ਜਿਹੜੇ ਮੇਰੇ ਆਂਡੇ ਸੀ ਮੈਨੂੰ ਥਿਆ ਗਏ ਉਹ ਠੀਕ ਠਾਕ ਨਾ ਤੇ ਮੇਰਾ ਜ਼ਹਿਰ ਦੇ ਨਾਲ ਕੋਈ ਨਖਾਨ ਮੈਂ ਇਹਨਾਂ ਦੇ ਜਿਹੜਾ ਕਰਨਾ ਚਾਹੁੰਦੀ ਸੀ ਉਹ ਨਾ ਹੋ ਜੇ ਤੇ ਜੇ ਮੈਂ ਨਾ ਵੇਖਿਆ ਹੁੰਦਾ ਤੇ ਤੁਸੀਂ ਇਹ ਪਾਣੀ ਪੀ ਜਾਣਾ ਸੀ ਜ਼ਹਿਰ ਵਾਲਾ ਤੇ ਫਿਰ ਜੋ ਕੁਝ ਅੱਗੇ ਹੋਣਾ ਸੀ ਪਰਮਾਤਮਾ ਨੂੰ ਪਤਾ ਹੈ ਮੈਂ ਨਹੀਂ ਇਹਦੇ ਬਾਰੇ ਕਹਿੰਦਾ ਕੁਝ ਕਹਿ ਸਕਦਾ ਠੀਕ ਹੈ ਤਾਂ ਸਿਆਣੇ ਬੰਦੇ ਦੀ ਜਿਹੜੀ ਗੱਲ ਸਿਆਣੀ ਹੁੰਦੀ ਹੈ ਸਮਝ ਸੋਚ ਸਿਆਣਫ ਜਿਹੜਾ ਕੋਈ ਅਕਲਦਾਰ ਬੰਦਾ ਹੈ ਜਿਨੇ ਉਮਰ ਹੰਢਾਈ ਹੈ ਜਿਨੇ ਇਹੋ ਜੇ ਕੁਝ ਵੇਖਿਆ ਤਾਂ ਉਹਨੇ ਇਹ ਰਿਜ਼ਲਟ ਵੀ ਕੱਢਿਆ ਇਹ ਆਪਣੀ ਮੁੜੀ ਕਿਉਂ ਵੀ ਜੇ ਉਹਦੇ ਆਂਡੇ ਉੱਥੇ ਸੁਰੱਖਤ ਸੀ ਤਾਂ ਮੁੜ ਕੇ ਆਈ ਹੈ ਸਤਿ ਸ੍ਰੀ ਅਕਾਲ મિતਰੋ ਦੋਸਤੋ ਇਹਨਾਂ ਜਿਹੜੇ ਜਾਨਵਰਾਂ ਦੀ ਬੰਦੀ ਹੈ ਇਹਨਾਂ ਦੀ ਬਿਰਤੀ ਵੀ ਮਨੁੱਖ ਦੇ ਨਾਲੋਂ ਕਿਤੇ 100 ਗੁਣਾ ਤੇਜ਼ ਹੈ ਅਸੀਂ ਤਾਂ ਸਮਝਦੇ ਹਾਂ ਵੀ ਇਹ ਡੰਗਰ ਹੈ ਅਸੀਂ ਤਾਂ ਇਹ ਪਸ਼ੂ ਹੈ ਅਸੀਂ ਇਹ ਜੀਵ ਜंतु ਸਮਝਦੇ ਹਾਂ ਇਹਨਾਂ ਨੂੰ ਅਜੂਲ ਦੇ ਪਰ ਇਨਾਂ ਦੀ ਜਿਹੜੀ ਸੁੰਘਣ ਸ਼ਕਤੀ ਹੈ ਇਨਾਂ ਦੀ ਜਿਹੜੀ ਸੋਚਣ ਸ਼ਕਤੀ ਹੈ ਇਹ ਪਰਮਾਤਮਾ ਨੇ ਸਾਡੇ ਨਾਲੋਂ ਵੱਧ ਦਿੱਤੀ ਹੈ ਇਸੇ ਕਰਕੇ ਉਹ ਸਪਨੀ ਨੇ ਆਪ ਦਾ ਜਿਹੜਾ ਕੰਮ ਕੀਤਾ ਸੀ ਗਲਤ ਉਹਨੂੰ ਸੁਧਾਰ ਲਿਆ ਪਰ ਸਾਡੇ ਮਨੁੱਖਾ ਜਿਹੜੇ ਜਿਹੜੇ ਅਸੀਂ ਐ ਭਵੇਂ ਅਸੀਂ ਕਿੰਨੀ ਵੀ ਗਲਤੀ ਕਰ ਲਈਏ ਉਹਨੂੰ ਸੁਧਾਰਨ ਦਾ ਯਤਨ ਨਹੀਂ ਕਰਦੇ ਗੱਲ ਇਹ ਬੇਸ਼ੱਕ ਅੱਡ ਬੀਤੇ ਦੇ ਨਾਲ ਨਹੀਂ ਟੱਚ ਖਾਂਦੀ ਪਰ ਜਦੋਂ ਗੱਲਾਂ ਤੋੜ ਲਈਏ ਤੇ ਇਹ ਗੱਲ ਅੱਗੇ ਆ ਨਿਕਲ ਆਉਂਦੀ ਹੈ ਤੇ ਦੱਸਣੀ ਵੀ ਜ਼ਰੂਰੀ ਬਣਦੀ ਹੈ ਇਸ ਵਾਸਤੇ ਸਾਨੂੰ ਹਮੇਸ਼ਾ ਜਿੱਥੇ ਕਿਤੇ ਕੋਈ ਜੀਵ ਜੰਤੂ ਮਿਲਦਾ ਹੈ ਜਿੱਥੇ ਕੋਈ ਸਿਆਣਾ ਬੰਦਾ ਮਿਲਦਾ ਹੈ ਜੋ ਵੀ ਉਹ ਗੱਲ ਕਰਦਾ ਹੈ ਜਾਂ ਕੋਈ ਜੀਵ ਜੰਤੂ ਹਰਕਤ ਕਰਦਾ ਹੈ ਤਾਂ ਉਹ ਹਰਕਤ ਨੂੰ ਸਮਝ ਲੈਣਾ ਚਾਹੀਦਾ ਹੈ ਇੱਕ ਪਾਲਤੂ ਪਸ਼ੂ ਰੱਖਿਆ ਜੇ ਉਹ ਪਾਲਤੂ ਪਸ਼ੂ ਸਾਨੂੰ ਵੇਖ ਕੇ ਰਿੰਗਦਾ ਹੈ ਸਾਨੂੰ ਵੇਖ ਕੇ ਬੋਲਦਾ ਹੈ ਤਾਂ ਇਹਦਾ ਮਤਲਬ ਹੈ ਉਹ ਸਾਥੋਂ ਕੁਝ ਮੰਗ ਰਿਹਾ ਹੈ ਪਰ ਅਸੀਂ ਦੇਖ ਨਹੀਂ ਰਹੇ ਤੇ ਐਵੇਂ ਹੀ ਡਾਂਡਾ ਕਰੀ ਜਾਂਦਾ ਹੈ ਕੁੱਤਾ ਭੌਂਕਦਾ ਹੈ ਤਾਂ ਐਵੇਂ ਹੀ ਭੌਂਕੀ ਜਾਂਦਾ ਹੈ ਨਹੀਂ ਉਹ ਕਿਸੇ ਕਾਰਨ ਕਰਕੇ ਭੌਂਕਦਾ ਹੈ ਸੋ ਮਿੱਤਰੋ ਅਸੀਂ ਭਾਈ ਇਹ ਗੱਲ ਨੂੰ ਪੱਲੇ ਬੰਨਿਆ ਤੇ ਅਸੀਂ ਉਸ ਤੌੜੇ ਨੂੰ ਉਸ ਘੜੇ ਨੂੰ ਚੰਗੀ ਤਰ੍ਹਾਂ ਰੇਤੇ ਦੇ ਨਾਲ ਮਾਂਜਿਆ ਮੈਂ ਰੇਤੇ ਦੇ ਨਾਲ ਮਾਂਜ ਕੇ ਮੈਂ ਉਸ ਤੌੜੇ ਨੂੰ ਉਸ ਘੜੇ ਨੂੰ ਤੇ ਮੈਂ ਆਖਿਆ ਵੀ ਪਾਣੀ ਤਾਂ ਹੁਣ ਫੇਰ ਤੇ ਲੱਗਈ ਕਹਿੰਦੇ ਵੀ ਚੰਗਾ ਜਿਹੜੇ ਪਿੰਡ ਦੇ ਪਹਿਲੇ ਪਾਸੇ ਉਹ ਨਹਿਰ ਵਗਦੀ ਆ ਉਹ ਤੋਂ ਪਾਣੀ ਲਿਆ ਇਸ ਤਾਂ ਪਾਣੀ ਹੈ ਨਹੀਂ ਕਿਤੇ ਉਥੋਂ 4 ਕਿਲੋਮੀਟਰ ਦੂਰ ਇਹਨੂੰ ਬੁਲਾਇਆ ਇਹਨੂੰ ਨਵੇਂ ਮੁੰਡੇ ਤਾਂ ਹੁਣ ਜਾਣਦੇ ਹੀ ਨਹੀਂ ਹੁਣ ਵੀ ਇਹਨੂੰ ਕੀ ਹੁੰਦਾ ਯਾਨੀ ਮੋਕੇ ਦਾ ਪੱਗ ਦਾ ਐ ਬਟਦੇ ਦੇ ਕੇ ਬਟਦੇ ਦੇ ਕੇ ਪੋਲਾ ਥਾਂ ਬਣਾ ਕੇ ਸਿਰ ਦੇ ਉੱਤੇ ਧਰ ਲਿਆ ਕੁੱਤੇ ਧਰ ਲਿਆ ਤੋੜਾ ਮਾਂਜਿਆ ਹੋਇਆ ਉਹ ਮਾਂਜਿਆ ਹੋਆ ਤੋੜਾ ਲੈ ਕੇ 4 ਕਿਲੋਮੀਟਰ ਆਇਆ 4 ਕਿਲੋਮੀਟਰ ਆ ਕੇ ਨਹਿਰ ਦੇ ਉੱਤੇ ਪਾਣੀ ਭਰ ਕੇ ਵਾਪਸ ਫੇਰ ਉੱਥੇ ਲੈ ਕੇ ਗਿਆ ਲੈ ਕੇ ਗਿਆ ਫਿਰ ਅਸੀਂ ਉਹ ਪਾਣੀ ਦੂਜੇ ਬੰਦਿਆਂ ਨੇ ਵੀ ਸਾਡੇ ਨੇ ਪੀਤਾ ਇਹੋ ਜਿਹੀਆਂ ਪ੍ਰਸਥਿਤੀਆਂ ਦੇ ਵਿੱਚ ਧਰਤੀ ਵਿੱਚ ਜਿਹੜਾ ਕਿਸਾਨ ਬੰਦਾ ਹੁੰਦਾ ਹੈ ਮਿਹਨਤੀ ਬੰਦਾ ਹੁੰਦਾ ਹੈ ਉਹਨੂੰ ਕੰਮ ਕਰਨਾ ਪੈਂਦਾ ਹੈ ਇਸੇ ਉਹ ਜਿੰਦਗੀ ਦੇ ਵਿੱਚ ਲੰਘਦਾ ਹੋਇਆ ਅਸੀਂ ਉਹ ਜ਼ਮੀਨ ਹੌਲੀ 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 ਤਕਰੀਬਨ 15 ਕੇ 16 ਦਿਨ ਸਾਨੂੰ ਉੱਥੇ ਲੱਗੇ 16ਵੇਂ ਦਿਨ ਦੇ ਵਿੱਚ ਅਸੀਂ ਜ਼ਮੀਨ ਉਹ ਬਿਲਕੁਲ ਪੱਧਰ ਕਰ ਦਿੱਤੀ ਪਰ ਉਹ ਜਿੱਥੇ ਸਪਣੀ ਦੇ ਆਂਡੇ ਸੀ ਦੂਜੀ ਥਾਂ ਉੱਤੇ ਧਰੇ ਹੋਏ ਉਹ ਥਾਂ ਦੇ ਪਾਸੇ-ਪਾਸੇ ਅਸੀਂ 5-7 ਬੂਟੇ ਹੋਰ ਵੀ ਛੱਡ ਦਿੱਤੇ ਛੱਡ ਦਿੱਤੇ ਇਸ ਵਾਸਤੇ ਵੀ ਇਹ ਸਪਣੀ ਨੇ ਸਾਡੇ ਬਾਰੇ ਸੋਚਿਆ ਤੇ ਸਾਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਹੈ ਭਵੇਂ ਸਾਨੂੰ ਉਹਦਾ ਕੁਝ ਨੁਕਸਾਨ ਹੋਇਆ ਉਹਨਾਂ ਥਾਂ ਸਾਡੇ ਕੰਨੀਓ ਬੌਣ ਬੀਜਣ ਕੰਨੀਓ ਰਹਾ ਇੱਕ ਛਿੜ ਦੇ ਰੂਪ ਦੇ ਵਿੱਚ ਹੀ ਰਹਿ ਗਿਆ ਪਰ ਜੀਵ ਜੰਤੂ ਦੀ ਸੇਵਾ ਵਾਸਤੇ ਤੇ ਆਪਣੀ ਭਲਾਈ ਵਾਸਤੇ ਜਿਹਨੇ ਸਾਡੇ ਉੱਤੇ ਉਪਕਾਰ ਕੀਤਾ ਅਸੀਂ ਉਸਤੇ ਉਪਕਾਰ ਬਤਲੇ ਉਹ ਦਾਦਾ ਜੀ ਦੇ ਸਲਾਹ ਦੇ ਅਨੁਸਾਰ ਉਹਨਾਂ ਜਗਾ ਛੱਡ ਦਿੱਤੀ ਵਾਹ ਆ ਬੀਜ ਨਹੀਂ ਸੀ ਕੁਦਰਤੀ ਉਦੋਂ ਬਾਅਦ ਮੀਂਹ ਪੈ ਗਿਆ ਮੀਂਹ ਪੈਣ ਤੋਂ ਬਾਅਦ ਭਾਈ ਉੱਤੇ ਅਸੀਂ ਦਿੱਤਾ ਗਵਾਰਾ ਬੀਜ ਤੇ ਲਓ ਜੀ ਹੁਣ ਗਵਾਰੇ ਦੀ ਫਸਲ ਆ ਜਿਹੜੀ ਇਹ ਆਪਾਂ ਮਿੱਤਰੋ ਕੱਲ੍ਹ ਵਾਲੀ ਅਗਲੀ ਵੀਡੀਓ ਦੇ ਵਿੱਚ ਵਡਾਂਗੇ